ਪਰਚਾ। ਉਹ ਮੇਰੇ ਖਿਆਲ ਦੇਖ ਰਿਹਾ ਸਰਦਾਰ ਜਰਨੈਲ ਸਿੰਘ ਘਰਾਚੋਂ ਵਾਲਾ, ਉਹਦੇ ਤੇ ਪਰਚਾ, ਪਤਾ ਨਹੀਂ ਕਿੰਨੇ ਪਰਚੇ। ਔਰ ਕੇਜਰੀਵਾਲ ਦੀ ਦੋਗਲੀ ਨੀਤੀ, ਕੇਜਰੀਵਾਲ ਤੇ ਭਗਵੰਤ ਦੀ। ਇੱਕ ਹੋਰ ਗੱਲ ਸੁਣੋ, ਦੋ ਗੱਲਾਂ ਤੇ ਕੋਸਦਾ ਹੈ ਬੀਜੇਪੀ ਨੂੰ। ਇੱਕ ਤਾਂ ਕਹਿੰਦਾ ਜੀ ਕਿ ਇਹਨਾਂ ਨੇ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਕੇ ਸਾਡੇ ਵੋਕਰ ਪਾਰਟੀ ਦੇ ਬੰਦਿਆਂ ਨੂੰ ਚੱਕ ਕੇ ਅੰਦਰ ਦਿੱਤਾ, ਹਾਲਾਂਕਿ ਸ਼ਰਾਬ ਦਾ ਘੁਟਾਲਾ ਵਾ, ਦੋ ਹਜ਼ਾਰ ਕਰੋੜ ਰੁਪਏ ਦਾ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਦਾ ਖੁਲਾਸਾ ਹੋ ਚੁੱਕਿਆ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ, ਪਰ ਫਿਰ ਵੀ ਕਹੀ ਜਾਂਦਾ ਉਹਨਾਂ ਨੇ ਜੀ ਸਾਡੇ ਤੇ ਜ਼ਿਆਦਤੀ ਕਰਤੇ, ਪਰਚੇ ਕਰਤੇ। ਦੂਸਰਾ ਕਹਿੰਦਾ ਕਿ ਦਿੱਲੀ ਮੇਂ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ। ਭਰਾਓ, ਪੰਜਾਬ ਦੇ ਵਿੱਚ ਕੀ ਕੀਤਾ ਵਾ? ਪੰਜਾਬ ਦੇ ਵਿੱਚ ਉੱਪਰਲੇ ਪੱਧਰੇ ਤੋਂ ਪੱਧਰ ਤੋਂ ਲੈ ਕੇ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਥੱਲੜੇ ਪੱਧਰ ਤੱਕ ਸਰਪੰਚ ਤੇ ਕੌਂਸਲਰਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ। ਇਹਦੇ ਤੇ ਉਹਨਾਂ 'ਚ ਕੀ ਫਰਕ ਹੈ ਮੇਰੇ ਵੀਰੋ? ਔਰ ਜਿਹੜਾ ਕਹਿੰਦਾ ਮੀਡੀਆ ਕੈਪਚਰ ਕੀਤਾ, ਮਾਫ ਕਰਨਾ, ਬਹੁਤਾ ਮੀਡੀਆ ਜਿਹੜਾ ਮੇਨ ਸਟ੍ਰੀਮ ਹੈ ਉਹ ਹਾਈਜੈਕ ਕੀਤਾ ਭਗਵੰਤ ਮਾਨ ਨੇ, ਪੈਸੇ ਦੇ ਕੇ, ਦਬਾ ਕੇ, ਬਾਹਾਂ ਮਰੋੜ ਕੇ, ਪਰਚੇ ਦਰਜ ਕਰਕੇ, ਅਕਾਊਂਟ ਬੰਦ ਕਰਕੇ, ਟੀਵੀ ਬੰਦ ਕਰਕੇ। ਪੰਜਾਬ ਦੇ ਵਿੱਚ ਕੋਈ ਮੀਡੀਆ ਆਜ਼ਾਦ ਨਹੀਂਗਾ ਮੇਰੇ ਵੀਰੋ। ਆ ਜਿਹੜਾ ਅਸੀਂ ਸਰਵਾਈਵ ਕਰ ਰਹੇ ਹਾਂ, ਆਪਣੇ ਸੋਸ਼ਲ ਮੀਡੀਆ ਨਾਲ ਸਰਵਾਈਵ ਕਰ ਰਹੇ ਹਾਂ। ਜਿਹੜੇ ਜਿਹੜੀਆਂ ਗੱਲਾਂ ਅਸੀਂ ਕਹਿੰਦੀਆਂ, ਜੇ ਕਿਤੇ ਇਹਨਾਂ ਦੀ ਮੇਨ ਸਟ੍ਰੀਮ ਮੀਡੀਆ ਜਿਹੜਾ ਕਬਜ਼ਾ ਕੀਤਾ ਬੋਕਰਾਂ ਨੇ, ਇਹਨਾਂ ਨੇ ਸਾਡੀ ਕੋਈ ਖਬਰ ਹੀ ਨਹੀਂ ਦਿਖਾਉਣੀ ਸੀਗੀ। ਇਸ ਲਈ ਮੇਰੇ ਵੀਰੋ, ਸਮਾਂ ਆਵੇਗਾ ਅਵਸ਼। ਇਹ ਕੁਦਰਤ ਬੜੀ ਬੇਅੰਤ ਹੈ, ਵਾਹਿਗੁਰੂ ਸਭ ਕੁਝ ਦੇਖਦਾ। ਤੁਹਾਨੂੰ ਮੈਂ ਦੱਸ ਦਿੰਦਾ, ਕਦੀ ਵੀ ਕਦੀ ਵੀ ਤੁਹਾਡਾ ਕੀਤਾ ਹੋਇਆ ਸੰਘਰਸ਼ ਅਜਾਇਆ ਨਹੀਂ ਜਾਏਗਾ। ਡੇਢ ਸਾਲ ਬਚਾ ਲੈਣਗੇ ਭਰਾਜ ਨੂੰ, ਡੇਢ ਸਾਲ ਬਚਾ ਲੈਣਗੇ ਕਟਾਰੂ ਚੱਕ ਨੂੰ, ਡੇਢ ਸਾਲ ਬਚਾ ਲੈਣਗੇ ਆ ਜਿਹੜੇ ਹੋਰ ਇਹਨਾਂ ਦੇ ਮਾਣੂਕੇ ਟਾਈਪ ਬੰਦੇ ਨੇ। ਬਾਅਦ ਵਿੱਚ ਅਲਟੀਮੇਟਲੀ ਉਸ ਪਰਮਾਤਮਾ ਵਾਹਿਗੁਰੂ ਦੀ ਕਚਹਿਰੀ ਵਿੱਚ ਕੱਲੇ ਕੱਲੇ ਦਾ ਹਿਸਾਬ ਹੋਵੇਗਾ।
ਹਾਂ, ਪਾਣੀ ਕੀ ਕਰਦਾ ਉਹਦੀ। ਜਦੋਂ ਹੀ ਰਿਐਲਿਟੀ ਵੇਲੇ ਨਾ ਇਹੋ ਵੀਡੀਓ ਦਿਖਾਈ ਸੀ ਕਿਸੇ ਨੇ, ਸਾਫ਼ ਹੀ ਵੀਡੀਓ।
ਆ ਨਸ਼ਿਆਂ ਦੇ ਖਿਲਾਫ ਵੀ ਤਿੰਨ ਸਾਲ ਤਾਂ
ਲੈ।
ਕਹਿੰਦਾ ਭੈਣ ਚੋਦ ਰਹਿਣ ਦੇ, ਕਹਿੰਦਾ ਇਹ ਤਾਂ ਕਿਸੇ ਨੇ ਦੇਖ ਲਈ ਜ਼ਿਆਦਾ ਗੰਦ ਪੈ ਜੂ।
ਸੁੱਤੇ ਰਹੇ ਮੇਰੇ ਵੀਰੋ, ਤਿੰਨ ਸਾਲ ਜ਼ਾਇਆ ਕੀਤੇ ਤੇ ਹੁਣ ਸਿੱਧਾ ਹੀ ਬੁਲਡੋਜ਼ਰ ਚਲਾਉਣ ਲੱਗ ਗਏ ਹੋ।
ਸਾਫ਼ ਹੈ ਜਮਾ। ਮੈਂ ਨਾਲੇ ਬੈਠਾ ਸੀ।
ਤੁਹਾਨੂੰ ਪਤਾ ਕਿ ਸੁਪਰੀਮ ਕੋਰਟ ਆਫ ਇੰਡੀਆ ਨੇ ਬੁਲਡੋਜ਼ਰ ਬੈਨ ਕੀਤਾ ਹੋਇਆ, ਕਿਉਂਕਿ ਯੂਪੀ ਵਿੱਚ ਬੀਜੇਪੀ ਦੀ
ਮੁੰਡੇ ਮੁੰਡੇ ਵੀ ਮੁੰਡ ਮਾਰ ਰਹੇ ਸੀ।
ਹਾਂ ਹਾਂ।
ਸਰਕਾਰ ਨੇ ਗੈਂਗਸਟਰਾਂ ਦੇ ਘਰ ਢਾਏ ਸੀ, ਉਹਨਾਂ ਨੇ ਕਿਹਾ ਮਨਾ ਕਰ ਦਿੱਤਾ। ਅੱਜ ਵੀ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਪੰਜਾਬ ਸਰਕਾਰ ਨੂੰ, ਕਿਉਂਕਿ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ, ਸਾਡੇ ਕੋਲ ਪੁਲਿਸ ਪ੍ਰਣਾਲੀ ਹੈ, ਸਾਡੇ ਕੋਲ ਪ੍ਰੋਸੀਕਿਊਸ਼ਨ ਜਿਹੜਾ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਆ, ਸਾਡੇ ਕੋਲ ਜੁਡੀਸ਼ਰੀ ਤੇ ਜੱਜਾਂ ਦੀ ਪ੍ਰਣਾਲੀ ਆ। ਤੁਸੀਂ ਉਹਨਾਂ ਦੇ ਉੱਤੋਂ ਦੀ ਜਾ ਕੇ ਲੋਕਾਂ ਦੇ ਘਰ ਢਾਹ ਰਹੇ ਹੋ। ਇਹ ਤੁਹਾਨੂੰ ਅਧਿਕਾਰ ਕਿਸ ਨੇ ਕੀਤਾ ਦਿੱਤਾ ਵਾ? ਫਰਜ਼ ਕਰੋ ਅੱਜ ਤੁਸੀਂ ਕਿਸੇ ਆਦਮੀ ਜਿਹੜਾ ਐਨਡੀਪੀਐਸ ਵਿੱਚ ਅੰਦਰ ਆ, ਉਹਦਾ ਘਰ ਢਾਤਾ, ਕੱਲ ਨੂੰ ਉਹਨੂੰ ਹਾਈ ਕੋਰਟ ਤੋਂ ਜਾਂ ਸੁਪਰੀਮ ਕੋਰਟ ਨੇ ਉਹਨੂੰ ਬਰੀ ਕਰ ਦਿੱਤਾ, ਕੀ ਭਗਵੰਤ ਮਾਨ ਤੇ ਕੇਜਰੀਵਾਲ ਉਹਦਾ ਘਰ ਦੁਬਾਰਾ ਬਣਾ ਕੇ ਦਿਖਾਓਗੇ ਤੁਸੀਂ? ਇਸ ਲਈ ਇਸ ਜ਼ਿਆਦਤੀ ਤੇ।